ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜਾ ਪਹਿਲਾ ਵਲੌਗ ਸ਼ੂਟ ਕਰਨ ਲੱਗੇ ਆ, ਔਰ ਕਿਹੜੇ ਡਾਇਲੌਗ ਨਾਲ ਸ਼ੁਰੂ ਕਰਨਾ ਚਾਹੁੰਦੇ ਹੋ ਭਾਈ ਜਾਨ? ਕਿਹੜਾ ਯਾਦ ਆ? ਕਿੰਨੇ ਵਾਰੀ ਵੇਖ ਲਈ ਫਿਲਮ?
ਇਹ ਬਾਈ ਦੂਜੀ ਵਾਰ ਦੇਖਣ ਆਏ ਅਸੀਂ ਤਾਂ।
ਅੱਛਾ, ਮੈਂ ਬਈ ਆਇਆ ਚੌਥੀ ਵਾਰ ਆਪ। ਮੈਨੂੰ ਹਰ ਵਾਰ ਕੋਈ ਨਵੀਂ ਚੀਜ਼ ਦੇਖ ਰਿਹਾ ਮੈਂ। ਦੇਖੋ, ਆਪਣੀ ਆਪਣੀ ਮਾਈਂਡ 'ਚ ਪ੍ਰੋਸੈਸ ਕਰਨ ਦੀ ਪਾਵਰ ਹੁੰਦੀ ਹੈ ਕਿ ਤੁਸੀਂ ਪ੍ਰੋਸੈਸ ਕਿੰਨਾ ਕਰਦੇ ਹੋ, ਹਨਾ?
ਬਿਲਕੁਲ ਜੀ, ਬਿਲਕੁਲ।
ਇਹ ਵੀ ਮੇਰੇ ਦੋਸਤ ਰਹਿ ਗਏ ਸੀ ਕੁਛ, ਜਿਵੇਂ ਤੁਸੀਂ ਅੱਜ ਇੱਥੇ ਮਿਲ ਗਏ ਹੋ। ਔਰ ਇਹ ਸੁੱਖਾ ਰਹਿੰਦਾ ਸੀਗਾ, ਕੁਛ ਬੰਦੇ ਆਪਣੇ ਲਾਂਟੇ ਬੈਠੇ ਆ।
ਬਿਲਕੁਲ ਜੀ।
ਤੇ ਤੁਸੀਂ ਦੁਬਾਰਾ ਆਉਣਾ ਸੀ, ਮੈਨੂੰ ਹੁਣ ਪਤਾ ਹੀ ਨਹੀਂ ਸੀਗਾ। ਮੈਂ ਕਿਹਾ ਹੁਣ ਅੱਜ ਕੁਛ ਮਿੱਤਰਾਂ ਨੂੰ ਆਪਾਂ ਸੱਦਾ ਦਿੱਤਾ ਸੀਗਾ ਤੇ ਜ਼ਿਆਦੇ ਆ ਗਏ, ਦੋ ਚਾਰ ਬੰਦੇ ਨਹੀਂ ਆਏ। ਚਲੋ, ਉਹ ਵੀ ਮਿਸ ਕਰ ਰਹੇ ਹੋਣੇ ਆ ਵੀ ਅਸੀਂ ਫਿਲਮ ਦੇਖਣੀ ਚਾਹੀਦੀ ਸੀ ਸਾਨੂੰ। ਕੁਵੇਲਾ ਹੋ ਜਾਂਦਾ ਨਾ, ਇੱਕ ਤਾਂ ਰਾਤ ਵਾਲਾ ਸ਼ੋਅ ਦੇਖ ਕੇ ਆਏ ਆਪਾਂ। ਕਿਹੜਾ ਡਾਇਲੌਗ ਯਾਦ ਆ? ਕੋਈ ਵੀ ਨਹੀਂ ਯਾਦ?
ਨਾ, ਡਾਇਲੌਗ ਤਾਂ ਬੜੇ ਜ਼ਿਆਦਾ, ਮਤਲਬ ਬੋਲੇ।
ਮੈਨੂੰ ਇਹ ਲੱਗਦਾ, ਮੈਂ ਤੁਹਾਨੂੰ ਦੱਸਦਾ, ਉਹ ਜਿਹੜਾ ਉਹ ਕਹਿੰਦਾ ਬੰਦਾ ਵਿਗੜੇ ਤਾਂ ਫਸਲਾਂ ਖਰਾਬ ਹੁੰਦੀਆਂ ਨੇ, ਜੇ ਔਰਤ ਵਿਗੜ ਜੇ ਤਾਂ ਨਸਲਾਂ ਖਰਾਬ।
ਨਸਲਾਂ ਖਰਾਬ ਹੋ ਜਾਂਦੀਆਂ।
ਔਰ ਮਤਲਬ ਔਰਤ ਨੂੰ ਇੱਜ਼ਤ ਬੜੀ ਦਿੱਤੀ ਹੈ ਫਿਲਮ ਦੇ ਵਿੱਚ। ਬੱਬੂ ਮਾਨ ਜਦੋਂ, ਆਪਣਾ ਮਾਫ ਕਰਨਾ, ਜਦੋਂ ਸੁੱਚਾ ਸੂਰਮਾ ਬੱਬੂ ਮਾਨ ਜਿਹੜਾ ਕਿਰਦਾਰ ਨਿਭਾ ਰਹੇ ਨੇ, ਇਹ ਬੱਬੂ ਮਾਨ ਜਦੋਂ ਘੁੱਕਰ ਕੇ ਘਰੇ ਜਾਂਦਾ ਤੇ ਘੁੱਕਰ ਕੇ ਘਰੇ ਜਾ ਕੇ ਉਹ ਕੀ ਕਰਦਾ? ਪੈਰੀਂ ਹੱਥ ਲਾਉਂਦਾ ਮਾਂ ਦੇ।
ਬਿਲਕੁਲ, ਬਿਲਕੁਲ।
ਹੈਨਾ? ਮਾਂ ਦੇ ਪੈਰੀਂ ਹੱਥ ਲਾਉਂਦਾ, ਮਾਂ ਦੇ ਸਾਹਮਣੇ ਲੜਦੇ ਨਹੀਂ ਹੈਗੇ ਉਹ। ਕਿੰਨੇ ਉੱਚੇ ਕਿਰਦਾਰ ਸੀ ਬੰਦਿਆਂ ਦੇ ਯਾਰ।
ਵੀ ਮਤਲਬ ਦੁਸ਼ਮਣੀ ਬੰਦੇ ਨੇ ਦੁਸ਼ਮਣ ਤੱਕ ਹੀ ਸੀਮਿਤ ਰੱਖੀ, ਵੀ ਮਤਲਬ ਪਰਿਵਾਰ ਨੂੰ ਵਿੱਚ ਨਹੀਂ ਲੈ ਕੇ ਆਇਆ ਹੈ। ਔਰਤਾਂ ਦੇ ਉੱਪਰ ਕੋਈ ਮਤਲਬ ਰੰਜਿਸ਼ ਨਹੀਂ ਰੱਖੀ ਹੈਗੀ, ਜਿਹਦੇ ਨਾਲ ਮਤਲਬ ਟੱਕਰ ਤੀ ਮਰਦ ਦੀ ਮਰਦ ਦੇ ਨਾਲੇ, ਉਹ ਕਹਿੰਦਾ ਵੀ ਮਰਦ ਦੀ ਮਰਦ ਨਾਲੇ ਨਿਬੇੜਨੀ ਹੈ।
ਹਾਂ, ਔਰ ਮੈਂ ਤਾਂ ਹੀ ਮੈਂ ਸੋਚਿਆ ਯਾਰ, ਇਹ ਫਿਲਮ ਬਾਰੇ ਲਿਖਿਆ ਬੋਲਿਆ ਬਹੁਤ ਕੁਝ ਜਾ ਸਕਦਾ, ਇਕੱਲੇ ਇਕੱਲੇ ਬੰਦੇ ਦਾ ਜਵਾਬ ਦਿੱਤਾ ਨਹੀਂ ਜਾਂਦਾ।
ਬਿਲਕੁਲ, ਬਿਲਕੁਲ।
ਮੇਰੇ ਵਲੌਗ ਹੋਰ ਵੀ ਸ਼ੂਟ ਕੀਤੇ ਪਏ ਆ, ਆਪਾਂ ਉਹ ਵੀ ਪਾਵਾਂਗੇ, ਪਰ ਇਹ ਮੈਨੂੰ ਲੱਗਦਾ ਮਜਬੂਰੀ ਬਣ ਗਿਆ ਵੀ ਪਾਈਏ ਯਾਰ ਕੁਛ ਨਾ ਕੁਛ ਆਪਾਂ, ਹਨਾ?
ਬਿਲਕੁਲ, ਬਿਲਕੁਲ।
ਬਈ ਬੰਦਿਆਂ ਨੇ ਯਾਰ, ਅਮਿਤੋਜ ਮਾਨ ਦਾ ਕੰਮ ਕਿਵੇਂ ਲੱਗਿਆ ਤੁਹਾਨੂੰ, ਡਾਇਰੈਕਸ਼ਨ? ਉਹਨਾਂ ਨੇ ਦੇਖੋ VFX ਤਕਨੀਕ ਵੀ ਦਿਖਾਈ ਆ ਵਿੱਚ, ਜਿਹੜਾ ਬਲਦ ਦਿਖਾਇਆ, ਹਾਂਜੀ, ਹਾਲੀਵੁੱਡ ਦੀ ਤਕਨੀਕ, ਜਿਹੜੀ ਬੰਬੇ ਵਾਲੀ ਤਕਨੀਕ ਜਿਹੜੀ ਇੰਪਲੀਮੈਂਟ ਕੀਤੀ ਹੈ, ਕਿਉਂਕਿ ਬੰਦੇ ਨੇ 20-25 ਸਾਲ ਧੱਕੇ ਖਾਧੇ ਆ ਯਾਰ। ਬਿਲਕੁਲ। ਦਿਖਦੇ ਆ ਸਕਰੀਨ ਤੇ, 30-40 ਸਾਲ ਜੋ ਕੈਰੀਅਰ ਲਾਇਆ ਆਪਣਾ।
ਬਾਈ, ਆਪਾਂ ਜਿਹੜੀ ਪਹਿਲੀ ਫਿਲਮ ਹੈ ਜ਼ਿੰਦਗੀ ਦੀ, ਹਵਾਏਂ ਤੀ, ਜਦ ਅਸੀਂ ਸਕੂਲ ਦੇ ਵਿੱਚ ਪੜ੍ਹਦੇ ਤੇ, ਅਕਾਲ ਪਬਲਿਕ ਸਕੂਲ ਦੇ ਵਿੱਚ।
ਮੇਰੀ ਵੀ ਉਹ ਫੇਵਰੇਟ
ਮੈਂ ਪਹਿਲੀ ਫਿਲਮ ਹਵਾਏਂ ਇਹਨਾਂ ਦੀ ਦੇਖੀ ਤੀ।
ਅਮਿਤੋਜ ਭਾਜੀ ਦੀ।
ਅਮਿਤੋਜ ਦੀ, ਬਾਈ ਦੀ।
ਅੱਛਾ, ਅੱਛਾ।
ਹਾਂਜੀ।
ਉਹ ਮੇਰੀ ਵੀ, ਮੈਂ ਗਿਣਤੀ ਦੀਆਂ ਫਿਲਮਾਂ ਦੇਖਣ ਆਉਣਾ ਥੀਏਟਰ 'ਚ, ਮੈਨੂੰ ਕੋਈ ਸ਼ੌਕ ਨਹੀਂ।
ਅੱਜ ਵੀ ਤੁਸੀਂ ਵੀ ਤਾਂ ਨਾਲੇ ਤੇ ਜ਼ਿਆਦਾ।
ਇਕੱਠੇ ਹੀ ਤੇ ਆਪਾਂ ਜ਼ਿਆਦਾ।
ਤੁਸੀਂ ਹਵਾਏਂ ਵੇਖੀ ਸੀ?
ਅਸੀਂ, ਹਾਂ, ਕਲਾਸਮੇਟ ਹੈ ਥੀਏਟਰ 'ਚ।
ਥੀਏਟਰ 'ਚ ਜਾ ਕੇ? ਤੁਸੀਂ ਤਾਂ ਪੁਰਾਣੇ ਪੁਰਾਣੇ ਬੰਦੇ ਹੋ ਯਾਰ।
ਮੈਂ ਸਭ ਤੋਂ ਪਹਿਲੀ ਜ਼ਿੰਦਗੀ ਦੀ, ਮਤਲਬ ਬਚਪਨ ਦੀ ਫਿਲਮ ਹਵਾਏਂ ਦੇਖੀ ਹੈ ਸਿਨੇਮੇ ਦੇ ਵਿੱਚ। ਮੋਰਿੰਡੇ ਸੱਲ ਸਿਨੇਮਾ ਜਿਹੜਾ ਹੁਣ, ਉੱਥੇ ਦੇਖੀ। ਨਾਲੇ ਬਾਈ ਵੀ ਸਾਡੇ ਪਿੰਡਾਂ ਵਾਲੇ ਵੱਲ ਦਾ ਹੀ ਹੈ।
ਸਾਡੇ ਏਰੀਏ ਦਾ ਹੈ।
ਆਪਣਾ ਬੱਬੂ ਮਾਨ।
ਬੱਬੂ ਮਾਨ, ਹਾਂਜੀ, ਹਾਂਜੀ।
ਬਾਈ। ਅੱਛਾ, ਆ ਮੈਂ ਤੁਹਾਡੇ ਵਾਲਾ ਘੜੂਏ ਤੋਂ ਗਾਂਹ ਲੰਘ ਜੀਏ।
ਹਾਂਜੀ, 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 ਬਸ।
ਸਮਰਾਲਾ, ਚਲੋ ਜੀ, ਇਲਾਕਾ ਆਪਣਾ ਸ਼ੁਰੂ ਹੁੰਦਾ, ਮਤਲਬ ਕਿ ਪੰਜਾਬ ਦੇ ਨੇ ਯਾਰ, ਪੰਜਾਬੀ ਸਿਨੇਮੇ ਨੂੰ ਐਡਾ ਵੱਡਾ ਕਰਨਾ।
ਬਿਲਕੁਲ, ਬਿਲਕੁਲ।
ਮੈਨੂੰ ਲੱਗਦਾ ਅੱਜ ਰੀਲਾਂ ਦੇਖ ਕੇ ਲੋਕਾਂ ਕੋਲੇ ਪੇਸ਼ੈਂਸ ਹੈ ਨਹੀਂ। ਉਸ ਸਮੇਂ ਦੀ ਕੀ ਪ੍ਰੋਬਲਮ ਸੀਗੀ? ਇਹ ਲੋਕ ਨਾਇਕ ਜਿਹੜਾ ਜ਼ਿਕਰ ਕਰਦਾ ਹੈ, ਸੁਖਦੇਵ ਬੈਠੇ। ਸੁਖਦੇਵ, ਤੂੰ ਆ ਜਾਏਗਾ ਨਾ ਕੈਮਰੇ ਤੇ ਹੁਣ? ਕਿ ਤੂੰ ਵੀ ਕਹੇ ਮੈਂ ਔਨ ਰਿਕਾਰਡ ਨਹੀਂ ਆ ਸਕਦਾ। ਹੁਣ ਸਾਡੇ ਕਈ ਮਿੱਤਰ ਔਨ ਰਿਕਾਰਡ ਨਹੀਂ ਆਉਂਦੇ ਤੇ ਇਸ ਕਰਕੇ ਜਿਹੜੇ ਆਉਂਦੇ ਆ ਉਹਨਾਂ ਨੂੰ ਆਪਾਂ ਉਹਦੇ ਨਾਲ ਗੱਲ ਕਰਾਂਗੇ। ਹੋਇਆ ਕੀ ਕਿ ਸੁੱਚਾ ਸੂਰਮਾ ਉਸ ਟਾਈਮ ਕਿਹੜਾ ਯਾਰ ਕੋਰਟ ਸੀਗੇ ਇੰਨੇ ਜ਼ਿਆਦੇ। ਪਿੰਡ ਵਾਲੇ ਦੇਖੋ ਪੁਲਿਸ ਕੋਲੇ ਮਾਮਲਾ ਪਹੁੰਚੇ ਨਹੀਂ ਦਿੰਦੇ ਪਿੰਡ ਵਾਲੇ।
ਸਰਪੰਚ ਪੰਚ ਹੀ ਨਿਬੇੜ ਦਿੰਦੇ ਦੇ ਵਿੱਚ ਬੈਠ ਕੇ।
ਹਾਂ, ਜੁਆਇੰਟ ਫੈਮਿਲੀ ਹੁੰਦੀਆਂ ਸੀ, ਬਜ਼ੁਰਗਾਂ ਦੀ ਰਿਸਪੈਕਟ ਹੁੰਦੀ ਸੀਗੀ।
ਹਾਂਜੀ ਹਾਂਜੀ
ਤੇ ਬਾਕੀ ਇਹਦੇ 'ਚ ਉਹ ਵੀ ਦਿਖਾਇਆ ਗਿਆ ਕਿ ਸੁੱਚਾ ਜਿਹੜਾ ਗਊ ਹੱਤਿਆ ਦੇ ਵੀ ਖਿਲਾਫ ਸੀਗਾ।
ਬਿਲਕੁਲ।
ਕਿਉਂਕਿ ਉਦੋਂ ਆਪਣੇ ਬਜ਼ੁਰਗ ਗੋਕਿਆਂ ਨੂੰ ਪੈਰੀਂ ਪੈਰ ਨਹੀਂ ਲਾਉਣ ਦਿੰਦੇ ਸੀਗੇ।
ਬਿਲਕੁਲ ਬਿਲਕੁਲ।
ਮੇਰਾ ਦਾਦੇ ਨੇ ਵਾਹੀ ਕੀਤੀ ਬਲਦਾਂ ਨਾਲ। ਆਪਾਂ ਬੁੜਿਆਂ ਕੋਲੇ ਬੈਠੇ ਹਾਂ ਤਾਂ ਆਪਾਂ ਨੂੰ ਸਮਝ ਆ ਕਿ ਵੀ ਉਹ ਕੀ ਕੀ ਸੀਗੇ, ਹਨਾ।
ਹਾਂਜੀ,
ਪੰਜਾਬੀ ਨੇਚਰ ਦੀ ਤਾਂ ਫਿਲਮ ਹੈ ਇਹ।
ਬਿਲਕੁਲ, ਇਹਦੇ ਤੇ ਮਤਲਬ ਉਹ ਵੀ ਦੇਖਿਆ ਜਾ ਸਕਦਾ ਵੀ ਕਿੰਨਾ ਨਰਮ ਦਿਲ ਬੰਦਾ ਤਾਂ।
ਹਾਂ, ਵੀ ਨੌਕਰੀ ਕਰਨ ਵੀ ਚੱਲ ਗਿਆ ਅਗਲਾ।
ਵੀ ਨੌਕਰੀ ਕਰਨ।
ਵੀ ਚੱਲ ਯਾਰ, ਵੀ ਲੜਾਈਆਂ ਲੜੂਈਆਂ ਝਗੜੇ ਕਰਦੇ ਫਿਰਦੇ, ਫੌਜ ਚਲੋ ਦੇਸ਼ ਦੇ ਨਾਮ ਲਾ ਦਈਏ ਜ਼ਿੰਦਗੀ।
ਵੈਰ ਵੀ ਅਗਲੇ ਨੇ ਨਿਭਾਇਆ।
ਹਾਂ, ਪਰ ਚ ਖੈਰ ਹੁਣ ਆਪਾਂ ਨਾ ਉਹ ਕਰੀਏ, ਸਟੋਰੀ ਨਾ ਰਿਵੀਲ ਕਰੀਏ ਸਾਰੀ, ਫਿਰ ਸਿਨੇਮੇ ਚ ਆਉਣਗੇ ਵੀ। ਤੇ ਬਾਕੀ ਮੈਨੂੰ ਲੱਗਦਾ ਕੋਈ ਕਹਿਣ ਦੀ ਜ਼ਰੂਰਤ ਨਹੀਂ ਹੈਗੀ ਵੀ ਰਿਸਪੈਕਟ ਦਿੱਤੀ ਗਈ ਆ ਔਰਤ ਨੂੰ। ਮੈਨੂੰ ਤਾਂ ਲੱਗਦਾ ਇੱਕ ਆਨਰ ਕਿਲਿੰਗ ਕਹਿੰਦੇ ਅੱਜ ਦੇ ਸਮੇਂ ਦੇ ਵਿੱਚ ਵੀ ਆਨਰ ਕਿਲਿੰਗ ਕਰਦਾ ਸੀਗਾ ਸੁੱਚਾ ਸੂਰਮਾ, ਲੋਕ ਨਾਇਕ ਸੀਗਾ ਉਹ। ਉਦੋਂ ਹੁੰਦੀਆਂ ਹੀ ਨਹੀਂ ਸੀ ਵੀ ਅਦਾਲਤਾਂ।
ਸਹੀ ਗੱਲ।
ਹੁੰਦੀਆਂ ਹੋਣੀਆਂ ਤਾਂ ਉਹ ਦੇਖ ਲੈ ਤੇਰੇ ਪਿੰਡ ਵਾਲੇ ਉਹ ਮਾਮਲੇ ਨਹੀਂ ਪੁਲਿਸ ਤੱਕ ਜਾਣ ਦਿੰਦੇ।
ਨਹੀਂ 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 ਜਾਣਦੇ।
ਬਾਅਦ ਚ ਉਸ ਟਾਈਮ ਵੀ ਬ੍ਰਿਟਿਸ਼ ਲਾਅ ਸੀਗਾ, ਅੰਗਰੇਜ਼ਾਂ ਨੇ ਵੀ ਤਾਂ ਸਜ਼ਾ ਦਿੱਤੀ।
ਬਿਲਕੁਲ ਜੀ।
ਅੰਗਰੇਜ਼ਾਂ ਨੇ ਵੀ ਤਾਂ ਸੁੱਚੇ ਸੂਰਮੇ ਨੂੰ ਫਾਂਸੀ ਦੀ ਸਜ਼ਾ ਦਿੱਤੀ ਆ।
ਬਿਲਕੁਲ ਬਿਲਕੁਲ।
ਕਿ ਨਹੀਂ?
ਉਹਨਾਂ ਨੇ ਵੀ ਮਤਲਬ ਦੇਖਿਆ ਪੱਖ, ਪੱਖ ਤਾਂ ਦੋਨੋਂ ਦੇਖੇ ਗਏ ਆ ਉਹਦੇ ਵਿੱਚ।
ਅੰਗਰੇਜ਼ਾਂ ਨੇ ਵੀ ਦੇਖਿਆ ਵੀ ਚਲੋ ਜੇ ਇਹਨੇ ਗਲਤ ਕੀਤਾ, ਇਹਨੇ ਕਿਸੇ ਬੰਦੇ ਨੂੰ ਮਾਰਿਆ ਕਾਨੂੰਨ ਦੀ ਉਲੰਘਣਾ ਕਰਕੇ, ਅੰਗਰੇਜ਼ ਵੀ ਸੁੱਚੇ ਸੂਰਮੇ ਨੂੰ ਫਾਂਸੀ ਦੇ ਰਿਹਾ ਸੀ।
ਬਿਲਕੁਲ ਬਿਲਕੁਲ ਜੀ।
ਇੱਕ ਲੋਕ ਕਹਾਣੀ ਸੀਗੀ, ਦੇਖੋ ਗਾਣੇ ਤਾਂ ਚੱਲਦੇ ਸੀਗੇ, ਫੌਜ ਚੋਂ ਲੈ ਕੇ ਛੁੱਟੀ, ਸੁੱਚਾ ਸਿੰਘ ਘਰੇ ਪਰਤਿਆ, ਹਨਾ।
ਬਿਲਕੁਲ।
ਮਾਣਕ ਸਾਹਿਬ ਨੇ ਬਹੁਤ ਗਾਏ, ਕੁਲਦੀਪ ਮਾਣਕ ਨੇ ਗਾਣੇ ਸੁੱਚਾ ਸਿੰਘ ਦੇ।
ਕਲੀਆਂ ਕਲੀਆਂ।
ਕਲੀਆਂ, ਹਾਂਜੀ।
ਪਰ ਇਹ ਗੱਲ ਆ ਕਿ ਇੱਕ ਸਿਨੇਮੇ ਤੇ ਇਸ ਤਰ੍ਹਾਂ ਯਾਰ ਅੱਜ ਦੇ ਦੌਰ 'ਚ ਅੱਜ ਦੀ ਸਭ ਤੋਂ ਵੱਡੀ ਪ੍ਰੋਬਲਮ ਕੀ? ਡਿਪਰੈਸ਼ਨ ਆ। ਇਹ ਫਿਲਮ ਦੱਸੋ ਡਿਪਰੈਸ਼ਨ ਰਿਲੀਜ਼ ਕਰਦੀ ਕਿ ਨਹੀਂ ਕਰਦੀ ਵੱਡੇ ਵੱਡੇ ਬੰਦਿਆਂ ਦਾ?
ਸਹੀ ਗੱਲ ਹੈ, ਸਹੀ ਗੱਲ ਹੈ ਜੀ। ਮਤਲਬ ਇਹੋ ਜਿਹੀਆਂ ਫਿਲਮਾਂ ਹੋਰ ਵੀ ਆਉਣੀਆਂ ਚਾਹੀਦੀਆਂ, ਹਨਾ।
ਬਈ ਕਰਦੀ ਹੈ ਨਾ ਰਿਲੀਜ਼?
ਕਰਦੀ ਕਰਦੀ, ਬਿਲਕੁਲ ਕਰਦੀ ਕਰਦੀ ਹੈ।
ਹੈਂ?
ਕਰਦੀ।
ਤੇ IS ਸਾਹਿਬ ਬੈਠੇ ਨੇ, ਥੋੜੀ ਇਹਨਾਂ ਦੀ ਵੀ ਹੁਣ ਸਲਾਹ ਲੈ ਲੈਂਦੇ ਆ। ਬਾਬਾ ਜੀ, ਪੇਪਰ ਇਸ ਵਾਰ ਫਿਰ ਰਹਿ ਗਿਆ ਤੇ ਕੋਈ ਸ਼ਰਮਾਉਣਾ ਸ਼ਰਮਾਉਣਾ ਹੈ ਨਹੀਂਗਾ।
ਹਾਂਜੀ। ਕੋਈ ਨਾ। ਨਾ ਨਾ ਨਾ।
ਤੂੰ ਦੱਸ, ਹੋ ਗਿਆ ਡਿਪਰੈਸ਼ਨ ਰਿਲੀਜ਼ ਕਿ ਨਹੀਂ?
ਬਿਲਕੁਲ ਬਿਲਕੁਲ, ਬਹੁਤ ਵਧੀਆ ਮੂਵੀ ਸੀ ਜਿਵੇਂ ਇਹਨਾਂ ਨੇ।
ਕੋਈ ਗੱਲ ਨਹੀਂ, ਬਹੁਤ ਇੰਟਰਵਿਊ ਤੋਂ ਮੁੜ ਕੇ ਆਉਂਦੇ ਆ, ਤੂੰ ਟੈਨਸ਼ਨ ਨਹੀਂ ਲੈਣੀ।
ਹਾਂ ਹਾਂ ਹਾਂ, ਨਾ ਨਾ, ਕੋਈ ਦਿੱਕਤ ਨਹੀਂ।
ਕਿਵੇਂ ਸੀ ਦੱਸ ਫਿਲਮ?
ਬਹੁਤ ਵਧੀਆ ਮੂਵੀ ਸੀ, ਬਹੁਤ ਘੈਂਟ ਮੂਵੀ ਸੀ।
ਹੈ?
ਤੋਂ ਸਾਡਾ ਜਿਹੜਾ ਸੱਭਿਆਚਾਰ ਹੈ, ਜਿਹੜਾ ਸਾਡਾ, ਹਾਂ, ਸ਼ੁਰੂ ਤੋਂ ਕਿ
ਹਾਂ, ਮੈਨੂੰ ਸਿੱਧਾ ਦੱਸ, ਅੱਜ ਦੇ ਸਮੇਂ ਦੀ ਸਭ ਤੋਂ ਵੱਡੀ ਬਿਮਾਰੀ ਡਿਪਰੈਸ਼ਨ ਹੈ, ਰਿਲੀਜ਼ ਕਰਦੀ ਹੈ ਕਿ ਨਹੀਂ?
ਬਿਲਕੁਲ ਕਰਦੀ ਹੈ ਕਿ ਦੇਖੋ ਸਾਡਾ ਪੂਰਾ ਸੱਭਿਆਚਾਰ ਹੈ ਕਿ ਸਾਡੇ ਜਿਹੜੇ ਪੁਰਾਣੇ ਬੰਦੇ ਸੀ ਨਾ, ਗਊਆਂ ਦੀ ਵੀ ਕਿੰਨਾ ਉਹ ਕਰਦੇ ਸੀ ਰਿਸਪੈਕਟ, ਕਿ ਹੁਣ ਤੁਸੀਂ ਕਹਿੰਦੇ ਨੇ ਕਿ ਇਹ ਗਊਆਂ ਦੇ ਵਿਰੋਧੀ ਨੇ ਕਿਸਾਨ ਹੈ, ਪਰ ਨਹੀਂ, ਸਾਡੇ ਵਾਲੇ ਜਿਹੜੇ ਵੱਡੇ ਵੱਡੇ ਕਰਦੇ ਸੀ।
ਮੈਂ ਤਾਂ ਉਹ ਤਾਂ ਯਾਰ ਸਾਰਾ HF ਬਰੀਡ ਆ ਗਈ ਬਾਈ।
ਹਾਂ,
ਗਾਵਾਂ ਦਾ ਮਸਲਾ ਜਿੱਥੋਂ ਤੱਕ ਯਾਰ ਸੜਕਾਂ ਤੇ ਤਾਂ ਹੀ ਆਉਣੀਆਂ ਸ਼ੁਰੂ ਹੋਈਆਂ, ਤੁਸੀਂ ਬਾਹਰੀ ਤਕਨੀਕ ਲਾਤੀ, HF ਲਾਤੀ, ਉਹ ਦੇਸੀ ਗਊ ਤਾਂ ਅੱਜ ਵੀ ਨਹੀਂ ਮਿਲਦੀ।
ਬਿਲਕੁਲ ਜੀ, ਬਿਲਕੁਲ ਸਹੀ ਗੱਲ। ਨਾ ਨਾ ਬਾਈ, ਦੇਸੀ ਗਾਵਾਂ ਤਾਂ, ਹਾਂ ਸਹੀ ਗੱਲ ਹੈ।
ਮੈਨੂੰ ਵੈੜਕੀ ਲੈ ਦਿਓ ਕੋਈ, ਲੈ ਦਿਓ ਵੈੜਕੀ ਬੱਚੀ, ਨਹੀਂ ਮਿਲਦੀ ਅੱਜ ਵੀ ਹੈ।
ਨਹੀਂ ਨਹੀਂ, ਬਹੁਤ ਮੁਸ਼ਕਿਲ ਹੈ।
ਨਹੀਂ ਮਿਲਦੀ ਨਾ, ਸਾਡੀ ਨਸਲ ਸੀਗੀ ਉਹ।
ਨਹੀਂ ਨਹੀਂ, HF ਹੀ ਹੈ ਜਦ। ਹਾਂਜੀ ਹਾਂਜੀ ਹਾਂਜੀ।
ਸਾਡੀਆਂ ਸਾਹੀਵਾਲ ਨਹੀਂ ਲੱਭਦੀਆਂ, ਸਾਡੀ ਮੁਰਾ ਨਸਲ ਦੀ ਮੱਝ ਗਾਇਬ ਹੋ ਰਹੀ ਆ।
ਹਾਂ, ਨਾ ਨਾ ਨਾ। ਹਾਂ, ਬਿਲਕੁਲ ਬਿਲਕੁਲ ਜੀ।
ਪਿੰਡਾਂ 'ਚ ਲੋਕ ਪਸ਼ੂ ਰੱਖਣਾ ਛੱਡ ਰਹੇ ਆ, ਕਹਿੰਦੇ ਖਰਚਾ ਬੜਾ ਪੈਂਦਾ ਜੀ।
ਮਤਲਬ ਜੇ ਅੱਗੇ 100% ਪੇਂਡੂ ਖਿੱਤਾ ਜਿਹੜਾ ਤਾ ਉਹ ਖੇਤੀਬਾੜੀ ਨਾਲ ਅਤੇ ਪਸ਼ੂਆਂ ਦੇ ਪਸ਼ੂ ਪਾਲਣ ਦੇ ਉੱਪਰ ਤਾ। ਅੱਜ ਕੱਲ੍ਹ 10% ਵੀ ਨਹੀਂ ਰਿਹਾ ਪਿੰਡਾਂ ਦੇ ਵਿੱਚ ਜਿਹੜਾ ਪਸ਼ੂ ਪਾਲਣ ਕਿੱਤਾ ਹੈ।
ਤੇ ਬਿਲਕੁਲ ਨਕਲੀ ਦੁੱਧ ਪੀ ਜਾਂਦੇ ਆ ਲੋਕ, ਸ਼ਹਿਰਾਂ 'ਚ ਵੀ ਨਕਲੀ ਦੁੱਧ, ਪਿੰਡਾਂ 'ਚ ਵੀ।
ਬਿਲਕੁਲ ਬਿਲਕੁਲ ਸਹੀ ਗੱਲ। ਉੱਪਰ ਤੇ
ਔਰ ਇਹ ਸਾਡੇ ਹੱਥ 'ਚ ਤਕਨੀਕ ਦੇਤੀ, ਦੁਨੀਆ ਨਾਲ ਕਨੈਕਟ ਹੋ ਗਏ ਅਸੀਂ, ਪਰ ਸਾਡੀਆਂ ਬੇਸਿਕ ਜਿਹੜੀਆਂ ਸਹੂਲਤਾਂ, ਪੀਣ ਲਈ ਦੁੱਧ ਵੀ ਨਹੀਂ।
ਜਿਹੜਾ ਜਿਹੜੀ ਉੱਤੋਂ ਸਾਡੀ ਜਿਹੜੀ ਵੇਰਕਾ ਹੈ, ਉਹਨੂੰ ਦਬਾਇਆ ਜਾ ਰਿਹਾ ਉਹ ਅਮੁੱਲ ਜਿਹੜੀ ਆ ਰਹੀ ਹੈ।
ਚਲੋ ਆਪਾਂ ਨਾਂ ਨਹੀਂ ਲੈਂਦੇ ਵੀ ਵੇਰਕਾ ਨੂੰ ਪ੍ਰਫੁੱਲਤ ਕਰਨਾ ਚਾਹੀਦਾ।
ਹਾਂ, ਉਹਨੂੰ ਚਾਹੀਦਾ।
ਹਾਂ ਬਈ ਉਹ ਤਾਂ ਸਾਡੇ ਕਿਸਾਨਾਂ ਤੋਂ ਖਰੀਦਦੇ ਵੇਰਕਾ ਵਾਲੇ, ਤੇ ਵੇਰਕਾ ਨੂੰ ਚੱਕਣਾ ਚਾਹੀਦਾ।
ਬਿਲਕੁਲ ਬਿਲਕੁਲ ਜੀ।
ਔਰ ਹੋਰ ਹੀ ਪਤਾ ਨਹੀਂ ਕਿਹੜੀਆਂ ਕੰਪਨੀ ਦੀਆਂ ਦੁਕਾਨਾਂ ਤੇ ਦਹੀਂ ਵਿਕੀ ਜਾਂਦੀ ਹੈ ਪੰਜਾਬ ਦੇ ਵਿੱਚ।
ਹਾਂਜੀ ਹਾਂਜੀ।
ਕੋਈ ਬਈ ਪਿੰਡਾਂ 'ਚ 10 ਰੁਪਏ ਦੀ ਦਹੀਂ ਮਿਲਦੀ ਆ ਹੁਣ, ਨਿੱਕੇ ਨਿੱਕੇ ਪੈਕਟ।
ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ ਜੀ।
ਔਰ ਦਹੀਂ ਲੱਸੀ ਲੈਣ ਲੱਗੇ ਕਦੇ ਪਿੰਡਾਂ 'ਚ ਡੋਲੂ ਚੱਕ ਕੇ ਆਏਂ ਲੋਕ ਤੁਰੇ ਫਿਰਦੇ ਹੁੰਦੇ ਸੀ ਵੀ ਚੱਲ ਅੱਜ ਆਪਣੇ ਹੈ ਨਹੀਂ, ਗੁਆਂਢੀ ਘਰੋਂ ਜਾ ਕੇ ਲੈ ਆਓ।
ਮੰਗ ਤੇ ਬਣਾਤਾ ਜੀ ਬਸ ਘਰ।
ਮਤਲਬ ਜਿਹੜਾ ਕਲਚਰ ਨਾਲੋਂ ਅਸੀਂ ਟੁੱਟੇ ਹਾਂ। ਦੇਖੋ ਕੁਛ ਚੀਜ਼ਾਂ ਦੇ ਤਾਂ ਫਾਇਦੇ ਵੀ ਆ ਕਿ ਸਾਡੇ ਹੱਥ 'ਚ ਫੋਨ ਆ, ਇਹਦੇ ਫਾਇਦੇ ਵੀ ਆ, ਪਰ ਜਿਹੜੇ ਇਹਦੇ ਨੁਕਸਾਨ ਵੀ ਹੈਗੇ ਆ, ਹੈ ਨਾ।
ਨੁਕਸਾਨ ਵੀ, ਨੁਕਸਾਨ ਵੀ ਹੈ।
ਔਰ ਇਸੇ ਚੀਜ਼ ਦੇ ਜਿਹੜਾ ਸਾਡਾ ਕਲਚਰ ਸੀਗਾ, ਉਹਦੇ 'ਚ ਜਿਹੜੇ ਫਾਇਦੇ ਸੀ, ਅਸੀਂ ਸਾਰੇ ਉਹ ਵੀ ਨਹੀਂ ਛੱਡ ਸਕਦੇ। ਚੰਗੀਆਂ ਚੀਜ਼ਾਂ ਤਾਂ ਲੈ ਕੇ ਹੀ ਚੱਲਣਾ ਪਊਗਾ।
ਬਿਲਕੁਲ ਬਿਲਕੁਲ ਜੀ।
ਚਲੋ ਖੈਰ, ਆਪਣੀ ਫਿਲਾਸਫੀ, ਆਪਣੀ ਥਿਊਰੀ ਅਲੱਗ ਹੈ। ਲੋਕ ਬਹੁਤ ਸਿਆਣੇ ਨੇ, ਲੋਕ ਆਪਣੀ ਮਰਜ਼ੀ ਕਰ ਸਕਦੇ ਨੇ। ਬਾਈ ਤੁਹਾਡਾ ਕੋਈ ਹੋਰ ਵਿਚਾਰ ਹੈ?
ਵਧੀਆ ਲੱਗੀ ਫਿਲਮ ਬਹੁਤ ਜੀ।
ਹੈਂ?
ਵਧੀਆ ਲੱਗੀ ਬਹੁਤ ਫਿਲਮ।
ਤੁਸੀਂ ਵੀ ਦੂਜੀ ਵਾਰੀ ਆਏ ਹੋ?
ਹਾਂਜੀ, ਦੂਜੀ ਵਾਰੀ ਆਇਆ ਮੈਂ।
ਤੁਸੀਂ ਵੀ ਦੂਜੀ ਵਾਰੀ ਹੈ?
ਦੂਜੀ ਵਾਰੀ ਹੈ।
ਚੌਥੀ ਵਾਰੀ ਤੂੰ?
ਮੈਂ ਪਹਿਲੀ ਵਾਰੀ ਆਇਆ ਬਾਈ, ਉਹ ਵੀ ਤੇਰੇ ਨਾਲ।
ਪਹਿਲੀ ਵਾਰੀ ਆਇਆ ਤੇ ਹੁਣ ਦੁਬਾਰਾ ਆਏਗਾ?
ਬਿਲਕੁਲ ਆਵਾਂਗੇ।
ਉਹ ਹੁਣ ਮੈਂ ਤੁਹਾਨੂੰ ਆਪਣਾ ਨਿੱਜੀ ਦੱਸ ਦਿੰਦਾ ਕਿ ਮੈਨੂੰ ਕੀ ਵਧੀਆ ਲੱਗਿਆ। ਪੰਜਾਬੀ ਸਿਨੇਮਾ ਵੱਡਾ ਹੋ ਰਿਹਾ, ਸਭ ਤੋਂ ਵੱਡੀ ਗੱਲ ਇਹ ਆ, ਪੂਰੇ ਪੰਜਾਬ ਦਾ ਇੱਕ ਜਿਹੜਾ ਪੰਜਾਬ ਦੇ ਲਈ ਚੰਗੀ ਖਬਰ ਇਹ ਹੈ। ਦੂਜੀ, ਕਿਉਂਕਿ ਸਕਰੋਲ ਪੰਜਾਬ TV ਤੇ ਅਸੀਂ ਸਾਰੀਆਂ ਖਬਰਾਂ ਕਰ ਨਹੀਂ ਸਕਦੇ ਹੁੰਦੇ, ਇਸ ਕਰਕੇ ਜਿਹੜਾ ਵਲੌਗ ਆ ਉਹ ਬਣਾਉਣਾ ਪੈ ਰਿਹਾ ਮੈਨੂੰ। ਤੇ ਬਾਕੀ ਖਬਰਾਂ ਵੀ ਤੁਸੀਂ ਸੁਣਦੇ ਹੀ ਰਹਿੰਦੇ ਹੋ, ਖਬਰਾਂ ਵੀ ਅਪਡੇਟਾਂ ਜਿਹੜੀਆਂ ਤੁਹਾਨੂੰ ਸ਼ੇਅਰ ਕਰਦੇ ਰਵਾਂਗੇ। ਪੰਜਾਬੀ ਸਿਨੇਮਾ ਵੱਡਾ ਹੋ ਰਿਹਾ। ਦੂਜਾ ਪੁਆਇੰਟ ਕੀ ਆ? ਦੂਜਾ ਪੁਆਇੰਟ ਇਹ ਆ ਕਿ ਇਹ ਜਿਹੜੀ ਫਿਲਮ ਹੈ, ਪਹਿਲੀ ਵਾਰ ਮੈਂ ਜਦੋਂ ਵੇਖਣ ਆਇਆ ਤਾਂ ਮੈਨੂੰ ਜਿਹੜੇ ਮੁੱਖ ਕਿਰਦਾਰ ਨੇ ਉਹ ਸਮਝ ਆਏ। ਜਦੋਂ ਦੂਜੀ ਵਾਰ ਵੇਖਣ ਆਇਆ ਤਾਂ ਮੈਨੂੰ ਫਿਲਮ ਦੇ ਜਿਹੜੇ ਹੋਰ ਕਿਰਦਾਰ ਨੇ, ਜਿਹੜੇ ਉਹ ਪਿੰਡ 'ਚ ਲੂਤੀ ਲਾਉਣ ਵਾਲਾ ਕਿਰਦਾਰ ਬਾਈ ਜੀ ਕਰ ਰਹੇ ਨੇ, ਬਹੁਤ ਸੋਹਣੀ ਐਕਟਿੰਗ ਉਹਨਾਂ ਦੀ, ਉਹ ਪਸੰਦ ਆਇਆ ਕਿ ਪਿੰਡ 'ਚ ਚੁਗਲੀਆਂ ਵਾਲਾ ਵੀ ਇੱਕ ਅੱਧਾ ਬੰਦਾ ਹੁੰਦਾ ਜਿਹੜਾ ਸਾਰੇ ਪਿੰਡ ਨੂੰ ਹਾਂ, ਮਤਲਬ ਚੰਗੇ ਮਾੜੇ ਬੰਦੇ ਹਰ ਪਿੰਡ 'ਚ ਹੁੰਦੇ ਆ।
ਚੁਗਲੀਆਂ ਵਾਲੇ ਹੁੰਦੇ। ਹੁੰਦੇ ਹੁੰਦੇ।
ਤੇ
ਸਾਰੇ ਰੰਗ ਪਾਏ ਜਾਂਦੇ ਪਿੰਡ ਦੇ ਵਿੱਚ।
ਸਾਰੇ ਰੰਗ ਹੁੰਦੇ ਆ। ਤੇ ਫਿਰ ਉਹ ਬਾਕੀ ਚੰਗੀ ਗੱਲ ਇਹ ਆ ਕਿ ਜੇ ਬੰਦੇ ਕੋਲੇ ਯਾਰ ਹੈਗੇ ਆ ਤਾਂ ਦੁਨੀਆ ਦੀ ਸਭ ਤੋਂ ਵੱਡੀ ਦੌਲਤ ਉਹਦੇ ਯਾਰ ਆ।
ਤੇ ਬਾਕੀ ਬਈ ਸਭ ਤੋਂ ਬੜੀ ਗੱਲ ਇਹ ਹੈ ਵੀ ਜਿਹੜਾ ਆਪਣਾ ਕਿਰਦਾਰ ਹੈ, ਕਿਰਦਾਰ ਉੱਚਾ ਰਹਿਣਾ ਚਾਹੀਦਾ, ਕਿਰਦਾਰ ਨੀਵਾਂ ਨਹੀਂ। ਮਤਲਬ ਉਹ ਚੀਜ਼ ਬਾਈ ਨੇ ਬੜੀ ਵਧੀਆ ਢੰਗ ਨਾਲ ਦਿਖਾਈ ਹੈ।